ਨਾਮ ਤੁਹਾਡਾ ਕੀ? ਮੇਰੇ ਮੇਰਾ ਨਾਮ ਅਭੀਤ ਕੋਰਾ। ਅਸਾਂ ਕੀ ਗੱਲ ਹੋਈ ਸੀ ਤੁਹਾਡੇ ਸੌਰਾ ਪਰਿਵਾਰ ਦੇ ਮੈਂਬਰ ਆ ਬੰਨੀ ਹੋ ਤੁਹਾਡੇ ਤੇ ਕੇ ਪਰਿਵਾਰ ਦੇ ਘਰ ਆ ਕੇ ਉਹਨਾਂ ਦੀ ਪਣ ਤੋੜ ਕੀਤੀ ਗਈ ਹੈ ਤੇ ਉਹਨਾਂ ਦੇ ਸੱਟਾਂ ਮਰੀ ਗਈਆਂ। ਸਾਡੇ ਘਰੇ ਕੀ ਕਰਨਾ ਸੀ? ਗੱਟੀਆਂ ਦੇ ਸ਼ੀਸ਼ੇ ਕਿਉਂ ਪੰਨੇ? ਕੌਣ ਕੌਣ ਸੀ ਤੇਰੇ ਨਾਲ? ਕੁਆ ਮੁੰਡੇ ਸੀਗੇ ਸੰਦੀਪ ਨੇ। ਸੰਦੀਪ ਕੀ ਕੰਮ ਕੀ ਕੰਮ ਕਰਦਾ ਸੰਦੀਪ? ਫੌਜੀ ਆ। ਆਂ ਡਿਊਟੀ ਆਇਆ ਇੱਥੇ। ਹੁਣ ਹੋਰ ਕੌਣ ਆ ਤੇਰੇ ਨਾਲ? ਮਰਨੋ ਨਾਲ ਤੇ ਮੁੰਡੇ ਸੀਗੇ। ਕਿੰਨੇ ਜਾਣੇ? ਕੌਣ ਸੀ? ਕਿੱਥੋਂ ਕਿੱਥੋਂ ਸੀਗੇ? ਮੋਗਿਆਂ ਸੀਗੇ। ਮੋਗਿਆਂ ਸੀ। ਮੇਰੇ ਨਾਲ ਲਿੰਗ ਹੋਈ ਸੀਗੀ ਬੱਚੇ ਦੇਖਦੇ ਨਹੀਂ ਸੀ ਲਾਈਟ ਹੈ ਨਹੀਂ ਸੀਗੀ ਉਹ ਮੀਮ ਸੋਚ ਨੂੰ ਲੈ ਕੇ ਥੋੜੇ ਜਿਹਾ ਇਸ਼ੂ ਹੋ ਗਿਆ ਤੇ ਮੁੜ ਕੇ ਉਸ ਤੋਂ ਬਾਅਦ ਮੇਰੇ ਹਸਬੰਦ ਬੋਲਣ ਲੱਗੇ ਫਿਰ ਉਸ ਮੈਨੂੰ ਤਾਂ ਉਹ ਲੱਗਾ ਵੀ ਚਲੋ ਠੀਕ ਆ ਕੋਈ ਗੱਲ ਇੱਟਾ ਹੈ ਨਹੀਂ ਇਸ਼ੂ ਪਰ ਸਵੇਰ ਨੂੰ ਉਹਨਾਂ ਨੇ ਫੋਨ ਲਾਤਾ ਮੈਂ ਡਿਊਟੀ ਚਲੀ ਗਈ ਘਰਦਿਆਂ ਫੋਨ ਲਾ ਕੇ ਵੀਰੇ ਉਹਨਾਂ ਨੂੰ ਗਾਲੀ ਗਲੋਚ ਕਰਨ ਲੱਗੇ ਤੇ ਇਹਨਾਂ ਨੇ ਫੋਨ ਕਰਤਾ ਕਹਿੰਦੇ ਨਹੀਂ ਅਸੀਂ ਕੰਮ ਕਰਦੇ ਆਂ ਵੀ ਦੀਦੀ ਅੱਜ ਤੋਂ ਗੱਲ ਕਰਾਂਗੇ ਉਹ ਵਾਰੀ ਵਾਰੀ ਫੋਨ ਲਾਈ ਜਾਂਦੇ ਸੀਗੇ ਇਹਨਾਂ ਨੂੰ ਫਿਰ ਉਹ ਇਹਨਾਂ ਨੂੰ ਫੋਨ ਲਾ ਕੇ ਧਮਕੀਆਂ ਦੇਣ ਲੱਗੇ ਕਹਿੰਦੇ ਨਹੀਂ ਫਿਰ ਮੈਂ ਆਦੇ ਤਰੀਕੇ ਨਾਲ ਸਮਝਾਉਂਗਾ ਨਹੀਂ ਤੁਸੀਂ ਆ ਕੇ ਸਮਝਾ ਦਿਓ ਇਹਨਾਂ ਨੂੰ ਕਿਉਂਕਿ ਸਾਡੇ ਘਰੇ ਅੱਗੇ ਤੋਂ ਵੀ 8 ਸਾਲ ਹੋ ਗਏ ਮੇਰੀ ਮੈਰਿਜ ਨੂੰ ਅੱਗੇ ਵੀ ਕਾਫੀ ਵਾਰੇ ਝਗੜਾ ਹੋਇਆ ਮਤਲਬ ਕੁੱਟ ਮਾਰ ਵੀ ਕਰਦੇ ਮੇਰੇ ਹਸਬੰਡ ਹਮੇਸ਼ਾ ਜਦੋਂ ਵੀ ਝਗੜਾ ਹੁੰਦਾ ਵਾ ਤੇ ਉਹ ਜਦੋਂ ਇਹਨਾਂ ਨੇ ਵੀਰੇਵਾਂ ਨੂੰ ਇਹ ਕਹਿੰਦਾ ਫਿਰ ਵੀਰੇਵਾਂ ਨੂੰ ਆਇਆ ਹੋਗਾ ਕਿਤੇ ਫੇਰ ਲੜਾਈ ਨਾ ਵਾਜੇ ਉਹ ਕਹਿੰਦੇ ਚਲੋ ਕੋਈ ਗੱਲ ਨਹੀਂ ਵੀ ਤੁਸੀਂ ਇੰਨਾ ਬੋਲੋ ਨਾ ਹਾਈਪਰ ਨਾ ਹੋਵੋ ਅਸੀਂ ਆਜਾਂਗੇ ਤੁਹਾਡੀ ਗੱਲ ਸੁਣਦੇ ਕੀ ਗੱਲ ਆ ਵੀ ਫਿਰ ਵੀਰੇਵਾਂ ਨੇ ਚਲੇ ਗਏ ਇਹਨਾਂ ਕੋਲੇ ਮੇਰੇ ਹਸਬੰਡ ਕੋਲੇ ਉੱਥੇ ਨਾਨਕ ਸਰ ਤੇ ਉੱਥੇ ਜਾ ਕੇ ਜਦੋਂ ਇਹਨਾਂ ਨੇ ਗੱਲਬਾਤ ਕੀਤੀ ਤੇ ਉਹ ਕਹਿੰਦੇ ਆਪਾਂ ਘਰੇ ਜਾ ਕੇ ਗੱਲ ਕਰਦੇ ਆਂ ਵੀ ਚਲੋ ਇੱਕ ਵਾਰੀ ਆਪਾਂ ਘਰੇ ਚાલਦੇ ਹਾਂ ਉਸ ਤੋਂ ਬਾਅਦ ਜਿਹੜੀ ਕੋਈ ਗੱਲ ਆ ਉੱਥੇ ਬੈਠ ਕੇ ਕਰਦੇ ਕਹਿੰਦੇ ਚਲੋ ਫਿਰ ਠੀਕ ਆ ਵੀਰੇਵਾਂ ਨੇ ਘਰੇ ਆ ਕੇ ਨਾਲ ਆਣ ਲਈ ਮਤਲਬ ਦਰਬੇ ਉਥੋਂ ਮ ਸਾਡੇ ਸਕੂਲ ਅਸੈਸ ਟਾਈਮ ਸੀਗਾ ਉਸ ਟਾਈਮ ਤੇ ਵੱਡਾ ਵਿਰਾਮ ਇਹ ਸਕੂਲ ਛੁੱਟੀ ਦਮਾਂ ਚੱਲਿਆ ਗਿਆ ਜਦੋਂ ਮੈਂ ਬਾਹਰ ਆ ਕੇ ਦੇਖਿਆ ਤੇ ਵੀਰੇ ਨਾਲ ਹੱਥੋ ਪਾਈ ਹੋ ਜਾਂਦੇ ਸੀ ਛੋਟੇ ਨਾਲ ਸਾਰੇ ਜਾਣੇ ਲੋਕ ਪਿੰਡ ਦੇ ਇਕੱਠੇ ਹੋਏ ਖੜੇ ਸੀ ਤੇ ਜਦੋਂ ਮੈਂ ਦੇਖਿਆ ਵੀ ਹੱਥੋ ਪਾਈ ਹੋ ਜਾਂਦੇ ਮੈਂ ਇੱਕਦਮ ਦੇਖ ਕੇ ਪਹਿਲਾਂ ਤਾਂ ਘਬਰਾ ਗਈ ਫਿਰ ਮੈਂ ਕਿਹਾ ਚਲ ਕੋਈ ਗੱਲ ਨਹੀਂ ਇੱਕ ਵਾਰੀ ਬੈਠੋ ਗੱਡੀ 'ਚ ਵੀ ਮੇਰੇ ਹਸਬੰਦ ਮੋਟਰਸਾਈਕਲ ਲੈ ਕੇ ਉਹ ਆਪ ਆਟਾ ਚਲੇ ਗਿਆ ਮੈਂ ਵੀਰੇ ਵਾਲਿਆਂ ਨਾਲ ਗੱਡੀ 'ਚ ਬੈਠ ਕੇ ਗੱਲ ਬੱਚੇ ਸਾਹਮਣੇ ਮੇਰੇ ਹਸਬੰਦ ਮੈਂ ਕਿਹਾ ਬੋਲ ਰਣਾ ਚਲ ਕੋਈ ਨਾ ਇਹਨੂੰ ਗੱਡੀ 'ਚ ਬਿਠਾar ਮਨ ਅੰਦਰ ਨਾ ਲੈ ਕੇ ਤੇ ਮੈਂ ਅੰਦਰ ਚਲੀ ਗਈ ਆਪਣੇ ਹਸਬੰਦ ਕੋਲ ਮੰਮੀ ਨੂੰ ਬੁਲਾਇਆ ਜਾ ਕੇ ਵੱਡੇ ਵੀਰੇ ਨੇ ਤੇ ਉਹ ਮੰਮੀ ਵੀਰੇ ਨੂੰ ਬੋਲਣ ਲੱਗ ਗਏ ਕਾਫੀ ਜ਼ੋਰ થી ਮਤਲਬ ਲੜਾਈ ਬਾਰੇ ਆਈ ਗੱਲਾਂ ਕਰਨ ਲੱਗੇ ਜਦੋਂ ਜ਼ੋਰ ਜ਼ੋਰ થી ਬੋਲਣ ਲੱਗੇ ਤੇ ਫਿਰ ਅਸੀਂ ਜਾਨਕਿ ਉੱਥੇ ਬੈਠ ਕੇ ਵੀ ਚਲੋ ਕੋਈ ਗੱਲ ਨਹੀਂ ਜਿਹੜੀ ਗੱਲ ਹੋਈ ਹੈ ਵੀਰਾ ਕਹਿੰਦਾ ਕਿ ਤੁਸੀਂ ਬੈਠ ਕੇ ਹੱਲ ਕਰੋ ਐਵੇਂ ਤਾਂ ਕੋਈ ਹੱਲ ਨਹੀਂ ਹੁੰਦਾ ਲੜਾਈ ਦਾ ਤੇ ਆਈ ਗੱਲਾਂ ਮੈਂ ਕਿਹਾ ਫਿਰ ਮੰਮੀ ਮਤਲਬ ਵੀਰੇ ਨਾਲ ਹੱਥੋਂ ਪਾਈ ਜਾਉਣ ਲੱਗੇ ਉਹਨੂੰ ਐਵੇਂ ਸ਼ਾਰਟ ਖੱਚ ਪੀ ਗਏ ਉਹ ਛੋਟਾ ਵੀਰਾ ਮੜਾ ਜੇ ਬਾਹਰ ਆਇਆ ਗੱਡੀ ਚੋਂ ਦੇਖਣ ਤੇ ਉਹਨੂੰ ਗਾਲੀ ਗਲੋਚ ਕਰਨ ਲੱਗੇ ਦੇਖਣ ਸਾਰੇ ਫਿਰ ਅਸੀਂ ਉੱਥੇ ਜਦੋਂ ਅੰਦਰ ਖੜੇ ਰਹੇ ਆਵੇ ਤਾਂ ਕਰੇ ਉਦੋਂ ਬਾਅਦ ਫਿਰ ਮੈਨੇ ਵੀਰੇ ਨੇ ਪਾਪਾ ਨੂੰ ਫੋਨ ਲਾਇਆ ਕਹਿੰਦਾ ਯਾਰ ਪਾਪਾ ਕੰਮ ਜ਼ਿਆਦਾ ਵਧ ਗਿਆ ਵੀ ਜੀਜੂ ਬੋਲਣੋਂ ਨਹੀਂ ਹਟਦੇਗੇ ਤੁਸੀਂ ਐ ਕਰੋ ਵੀ ਆ ਜਾਓ ਫਿਰ ਡੈਡੀ ਤੇ ਮੰਮੀ ਦੋਨੇ ਜਾਣੇ ਉੱਥੇ ਪੈਂਡ ਵਾਲੇ ਜਣੇ ਕਿ ਚੌਂਕੀ ਆ ਸਾਡੇ ਉੱਥੇ ਤਲਾਹ ਦੇ ਕੇ ਤੇ ਘਰੇ ਚਲੇ ਗਏ ਉਹਨਾਂ ਨੇ ਇਹਨਾਂ ਨੂੰ ਪਾਪਾ ਨੂੰ ਪੁੱਛਿਆ ਵੀ ਤੁਸੀਂ ਰੱਖਣਾ ਚਾਹ ਨਹੀਂ ਰੱਖਣਾ ਉਹ ਕਹਿੰਦਾ ਮੈਂ ਨਹੀਂ ਰੱਖਣਾਗਾ ਇਹ ਮੈਂ ਜਿ ਰੱਖੂਗਾ ਉਹਦੇ ਤਰੀਕੇ ਨਾਲ ਰੱਖੂਗਾ ਮੈਂ ਜੀਵ ਵੜਦੂ ਇਹ ਉਹ ਬਸ ਇਹ ਗੱਲਾਂ ਹੁੰਦੀਆਂ ਰਹੀਆਂ ਤੇ ਫਿਰ ਡੈਡੀ ਕਹਿੰਦਾ ਚਲ ਠੀਕ ਆ ਵੀ ਜਿਵੇਂ ਤੈਨੂੰ ਲੋਡ ਲੱਗਦਾ ਕਰ ਤੇ ਡੈਡੀ ਨਾਲ ਲੈ ਕੇ ਤੇ ਅਸੀਂ ਚੋਂ ਕਿ ਇਤਲਾਹ ਦੇ ਕੇ ਵਾਪਸ ਇੱਥੇ ਪਹੰਡਾ ਗਏ ਤੇ ਉਦੋਂ ਮਤਲਬ ਢਾਈ ਕ ਦਾ ਟਾਈਮ ਹੋਗਾ ਜਦੋਂ ਅਸੀਂ ਘਰੇ ਵਾਪਸ ਆ ਗਏ ਸੀ ਇੱਥੇ ਵੱਧ ਨਹੀਂ ਕਲਾ ਤੇ ਸ਼ਾਮ ਨੂੰ 8 8:30 ਦੇ ਵਿੱਚਕਾਰ ਅਸੀਂ ਤੇ ਬੈਠੇ ਆਪਣੇ ਬਾਹਰ ਮੰਜੇ ਤੇ ਅੰਦਰ ਕਮਰੇ ਚ ਲੌਬੀ ਚ ਗੱਲਾਂ ਮਾਰੀ ਜਾਂਦੇ ਸੀਗੇ ਸਾਰੇ ਜਣੇ ਤੇ ਕਾਫੀ ਜਣੇ ਮੁੰਡੇ ਸੀਗੇ 8-10 ਜਣੇ ਤੇ ਅਚਾਨਕ ਤਾੜ ਤਾੜ ਕਰਦੇ ਹੋਏ ਅੰਦਰ ਨੂੰ ਆ ਗਏ ਅਸੀਂ ਸੋਚਿਆ ਵੀ ਇਹ ਕੀ ਹੋਇਆ ਇੰਨੀ ਤਾੜ ਤਾੜ ਹੋਣ ਲੱਗੀ ਜਦੋਂ ਅਸੀਂ ਓਟ ਕੇ ਦੇਖਿਆ ਤੇ ਉਹ ਮੰਦਿਰ ਕਾਫੀ ਜਿਆਦਾ ਸਾਨੂੰ ਤਾਂ ਪਤਾ ਵੀ ਨਹੀਂ ਸੀ ਵੀ ਉਹਨਾਂ ਵੱਲੋਂ ਆਏ ਹਨ ਸਾਡੇ ਘਰ ਸੰਦੀਪ ਸਿੰਘ ਸੀਗਾ ਜਿਹੜਾ ਮੇਰਾ ਜਵਾਰਾ ਛੋਟਾ ਤੇ ਇੱਕ ਸੀਗਾ ਸਾਡੇ ਮਾਮੇ ਦਾ ਮੁੰਡਾ ਉਹ ਵੀ ਸਾਰੇ ਮੂੰਹ ਬੰਨੇ ਹੋਏ ਸੀਗੇ ਪਹਿਲਾਂ ਉਹ ਤਾਂ ਜਦੋਂ ਉਹਨਾਂ ਨੇ ਹਮਲਾ ਕੀਤਾ ਅਚਾਨਕ ਵੀਰੇ ਤੇ ਤੇ ਉਹਦਾ ਮੂੰਹ ਤੋਂ ਕੱਪੜਾ ਲੈ ਗਿਆ ਜਿਹੜਾ ਸੰਦੀਪ ਸਿੰਘ ਸੀਗਾ ਤੇ ਜਿਹੜਾ ਦੂਜਾ ਮੁੰਡਾ ਸੀ ਮਾਮੇ ਦਾ ਉਹਦਾ ਤਾਂ ਮੂੰਹ ਬੰਨਿਆ ਹੋਇਆ ਸੀਗਾ ਸਾਨੂੰ ਲੱਗਾ ਵੀ ਜਿਹੜੇ ਛੋਟੇ ਵੀਰੇ ਤੇ ਉਹਨਾਂ ਨੇ ਮਾਰਿਆ ਇਹ ਕਿਤੇ ਹੱਥ ਤੇ ਨੀਰ ਲਿਟਣ ਲੱਗ ਗਿਆ ਜੋ ਛੋਟੇ ਵੀਰੇ ਨੇ ਮਾਰੇ ਤੇ ਅਸੀਂ ਸੋਚਿਆ ਸ਼ਾਇਦ ਉਹ ਛੋਟੇ ਨੇ ਚੱਕ ਕੇ ਲੈ ਗਏ ਵੀ ਇਨੀ ਤੜ ਤੜ ਆ ਕੇ ਵਾਪਸ ਵੀ ਮੁੜ ਗਏ ਤੇ ਅਸੀਂ ਸੋਚਿਆ ਕਿ ਉਹ ਚੱਕ ਕੇ ਲੈ ਗਏ ਜਦੋਂ ਅਸੀਂ ਉਹ ਮੁੰਡੇ ਨੂੰ ਫੜਿਆ ਜਿਹੜਾ ਰਹਿ ਗਿਆ ਸੀਗਾ ਉਹਨਾਂ ਤੋਂ ਭੱਜਦਾ ਭੱਜ ਦੋ ਕਿਤੇ ਡਿੱਗ ਗਿਆ ਤੇ ਮੰਮੀ ਨੂੰ ਹੱਥ ਪੈ ਗਿਆ ਤੇ ਉਹ ਰਹਿ ਗਿਆ ਸੀਗਾ ਤੇ ਉਹਦਾ ਨਾਮ ਹੈਗਾ ਵਾ ਹਰਮਨਜੋਤ ਉਹ ਹੋ ਜਾਣੇ ਸੀ ਜਿਹੜੇ ਸਾਰਿਆਂ ਦੇ ਮੂੰਹ ਬੰਨੇ ਹੋਏ ਸੀ ਜਦੋਂ ਆਏ ਆ ਇੱਕ ਤਾਂ ਸਾਇਦ ਜਿਹਨਾਂ ਨੂੰ ਦੋ ਜਣਿਆਂ ਨੂੰ ਪਛਾਣਿਆ ਕਿ ਤਾਂ ਸੰਦੀਪ ਸਿੰਘ ਸੀਗਾ ਜਿਹੜਾ ਮੇਰਾ ਦਿਓਰ ਆ ਇਕਲ ਸੀਗਾ ਮੇਰੇ ਮਾਮੇ ਸਹਰੇ ਦਾ ਮੁੰਡਾ ਹਰਮਨਜੋਤ ਰਣਜੀਤ ਪਟਲਾਤੋ ਉਹਦੇ ਵੀ ਮੂੰਹ ਤੇ ਕਪੜਾ ਬੰਨਿਆ ਹੋਇਆ ਸੀ ਜਦੋਂ ਅਸੀਂ ਕਪੜਾ ਲਾ ਕੇ ਦੇਖਿਆ ਵੀ ਇਹ ਮੁੰਡਾ ਕੋਹਣਾ ਤੇ ਪਤਾ ਲੱਗਾ ਵੀ ਇਹ ਹਰਮਨਜੋਤ ਰਣਜੀਤ ਪਟਲਾਤੋ ਫਿਰ ਮੈਂ ਇਹਨਾਂ ਨੂੰ ਦੱਸਿਆ ਮੈਂ ਕਿਹਾ ਤੇ ਮੇਰੇ ਮਾਮੇ ਸਹਰੇ ਦਾ ਬੱਚਾ ਵਾ ਪਹਿਲਾਂ ਨਹੀਂ ਇਸਵੇਂ ਸਾਨੂੰ ਪਤਾ ਵੀ ਇਹ ਕੌਣ ਆਇਆ ਹੈ ਕੌਣ ਨਹੀਂ ਜਦੋਂ ਉਹਨਾਂ ਨੇ ਹਮਲਾ ਕੀਤਾ ਵਾ ਬਾਅਦ ਚ ਜਦੋਂ ਸਾਨੂੰ ਪਹਿਚਾ ਤੇ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ ਤੇ ਉਹ ਅਸੀਂ ਮੁੰਡੇ ਨੂੰ ਫੜਿਆ ਤੇ ਅਸੀਂ ਪੁੱਛਿਆ ਕਿ ਤੈਨੂੰ ਕਿਹਨੇ ਭੇਜਿਆ ਤੂੰ ਕਿਹਦੇ ਨਾਲ ਆਇਆ ਫਿਰ ਉਹਨੇ ਵੀ ਇਹੀ ਗੱਲ ਕਹੀ ਕਹਿੰਦਾ ਭਾਬੀ ਮੈਨੂੰ ਤਾਂ ਸੰਦੀਪ ਵੀ ਲੈ ਕੇ ਆਇਆ ਮੈਂ ਕਿਹਾ ਹਾਂ ਸੰਦੀਪ ਨੂੰ ਤਾਂ ਮੈਂ ਦੇਖ ਲਿਆ ਹੋਰ ਕੌਣ ਪਾਣਾ ਵੀ ਤੇ ਬਾਈ ਵੀ ਨਾਲ ਕਹਿੰਦਾ ਨਹੀਂ ਬਾਈ ਨਹੀਂਗਾ ਨਾਲ ਅਸੀਂ ਉਹ ਆਏ ਆ ਮੈਂ ਤੇ ਸੰਦੀਪ ਤੇ ਹੋਰ ਮੁੰਡੇ ਸੀਗੇ ਸਾਡੇ ਨਾਲ ਕੌਂ ਕਿਹਾ ਤੋਂ 5-6 ਜਾਣੇ ਮੈਂ ਇਹਨੇ ਮੈਨੂੰ ਪੁੱਛਿਆ ਕਿ ਮੁੰਡੇ ਨੂੰ ਮੈਂ ਕਿਹਾ ਹਰਮਨ ਤੁਸੀਂ ਆਏ ਕਿਹਦੇ ਨਾਲ ਆ ਕਹਿੰਦਾ ਮੈਂ ਸੰਦੀਪ ਨਾਲ ਆਇਆ ਸੀਗਾ ਭਾਬੀ ਤੇਸ ਅਸਮੇਗਾ ਤੁਸੀਂ ਆਏ ਕਾਦੇ ਤੇ ਕਿਹਦੀ ਗੱਡੀ ਤੇ ਆਏ ਆ ਕਹਿੰਦੇ ਸੰਦੀਪ ਵਾਲੀ ਤੇ ਆਏ ਆ ਫਰੂਲੈਂਸ ਗੱਡੀ ਤੇ ਜਿਹੜੀ ਗਰੇਜੇ ਕਲਰ ਦੀ ਮੈਂ ਕਹਾਂ ਠੀਕ ਆ ਤੇ ਹੋਰ ਕੀ ਅਸੀਂ ਤੁਹਾਡੇ ਕੋਲੇ ਕਹਿੰਦਾ ਮੋਟਰਸਾਈਕਲ ਆ ਬੋਲਟ ਮੈਂ ਕਹਾਂ ਠੀਕ ਆ ਤੇ ਆਈ ਗੱਲ ਸਾਡੀ ਹੋਈ ਤੇ ਕਿਸੇ ਉਹਨੂੰ ਫੜ ਲਏ ਜਦੋਂ ਉਹਨੇ ਇਹ ਕੰਨਾ ਮੰਨੀਆਂ ਸੀਗੀਆਂ ਤੇ ਕਹਿੰਦਾ ਸਾਡੇ ਨਾਲ ਪੰਜ-ਛੇ ਮੁੰਡੇ ਹੋਰ ਆ ਮੈਂ ਉਹਨਾਂ ਨੂੰ ਨਹੀਂ ਜਾਣਦਾ ਪਾਣਾ ਬਸ ਮੈਨੂੰ ਤਾਂ ਸੰਦੀਪ ਦਾ ਹੀ ਪਤਾ ਥੱਲੇ ਦਾ ਤੁਹਾਡੇ ਪਰਿਵਾਰ ਦੇ ਮੈਂਬਰਾਂ 'ਚ ਕਿਹਦੇ-ਕਿਹਦੇ ਛੱਟ ਲੱਗੀ ਐ ਮੇਰੇ ਪਰਿਵਾਰ ਦੇ ਮੈਂ ਵਿਚਕ ਤਾਂ ਮੇਰੇ ਵੱਡੇ ਭਰਾ ਦੇ بیسਬਾਲ ਮਾਰਿਆ ਉਹਨਾਂ ਨੇ ਨੱਕ ਤੇ ਉਹਦੀ ਹੱਡੀ ਟੁੱਟ ਗਈ ਛੋਟਾ ਭਰਾ ਉਹਦਾ ਹੱਥ ਵਟਿਆ ਗਿਆ ਭਾਬੀ ਆ ਭਾਬੀ ਮੇਰੀ ਪ੍ਰੈਗਨੈਂਟ ਆ 7 ਮਹੀਨੇ ਦੀ ਪ੍ਰੈਗਨੈਂਸੀ ਉਹਨਾਂ ਨੂੰ ਉਹਨੂੰ ਧੱਕਾ ਮਾਰਿਆ ਧੱਕਾ ਮਾਰਨ ਦੌਰਾਨ ਮਤਲਬ ਉਹ ਡੈਗ ਗਏ ਸੀਗੇ ਫਿਰ ਉਹਨਾਂ ਦੇ ਪੇਨ ਹੋਣ ਲੱਗੀ ਫਿਰ ਉਹਦੇ ਬਾ ਇੰਤ ਸਾਡੇ ਅੱਧਕੜਾ ਅੱਧਕੜਾ ਟਾਈਮ ਸੀਗਾ ਉਦੋਂ ਵਾਰ ਫਿਰ ਭਾਬੀ ਨੂੰ ਸੀ ਡਾਕਟਰ ਦੇ ਵੀ ਦੱਬੇ ਇਨਸਾਫ ਦੀ ਕੀ ਮੰਗ ਕਰਦੇ ਹੋ ਇਨਸਾਫ ਦੀ ਸੀ ਮੰਗ ਕੀਤੀ ਹੈ ਵੀ ਜਿਹੜੇ ਸਾਡੇ ਘਰੇ ਮੁਜਰਮ ਆ ਕੇ ਹਮਲਾ ਕਰ ਸਕਦੇ ਹੋ ਕੁਝ ਵੀ ਕਰ ਸਕਦੇ ਸਾਨੂੰ ਉਹਨਾਂ ਤੋਂ ਹਮੇਸ਼ਾ ਖਤਰੇ ਦਾ ਡਰ ਲੱਗਦਾ ਕਿਉਂਕਿ ਸਾਨੂੰ ਪਹਿਲਾਂ ਵੀ ਕਈ ਵਾਰੀ ਧਮਕੀਆਂ ਦਿੱਤੀਆਂ ਮੇਰੇ ਹਸਬੰਦ ਨੇ ਵੀ ਅਸੀਂ ਤੁਹਾਨੂੰ ਛੱਡਾਂਗੇ ਨਹੀਂ ਆਏ ਜਦੋਂ ਮੈਂ ਆਈ ਹਾਂ ਉਦੋਂ ਵੀ ਉਹ ਬੋਲਦੇ ਸੀਗੇ ਵੀ ਹਾਂ ਹੁਣ ਤੁਸੀਂ ਲੈ ਕੇ ਚੱਲੇ ਆ ਜਿਹੜੀ ਗੱਲ ਹੋਊਗੀ ਹੁਣ ਮੈਂ ਉੱਥੇ ਜਾ ਕੇ ਦੱਸੂਗਾ ਮੈਂ ਲਊਗਾ ਤੁਹਾਡੇ ਨਾਲ ਹਿਸਾਬ ਕਿਤਾਬ ਮੇਰੇ ਹਸਬੰਦ ਨੇ ਮਤਲਬ ਕਿਆ ਵੀ ਸੀਗਾ ਪਹਿਲਾਂ ਕਹਿੰਦੇ ਜੇ ਤੁਸੀਂ ਮੈਂ ਤੁਹਾਡੇ ਨਾਲ ਹਸਾਬ ਕਿਤਾਬ ਪੂਰਾ ਕਰਨਾ ਆ ਹੀ ਆਏ ਜੋ ਤੇ ਅਸੀਂ ਪਿੰਡੋਂ ਹੁੰਦੇ ਹੋਏ ਚੌਂਕੀ 'ਚ 20 ਦੱਸ ਕੇ ਆਏ ਸੀਗੇ ਵੀ ਇਹ ਸਾਨੂੰ ਐਵੇਂ ਕੰਮ ਕਿਹਾ ਦਿੰਦੇ ਵੀ ਮੜ ਕੇ ਕੱਲ ਨੂੰ ਕੋਈ ਗੱਲਬਾਤ ਹੋਊਗੀ ਮੜ ਕੇ ਜਿੰਮੇਵਾਰ ਹੋਣਗੇ ਇਸ ਗੱਲ ਮਨ ਮੇਰੇ ਹਸਬੰਦ ਕਹਿੰਦੇ ਵੀ ਮੈਂ ਹਸਾਬਤਾ ਕਰੂੰਗਾ ਤੁਹਾਡੇ ਨਾਲ ਤੇ ਤੁਸੀਂ ਆਪਦੀ ਨੂੰ ਲੈ ਜਾਓ ਨਹੀਂ ਫਿਰ ਮੈਂ ਆਪਦੇ ਤਰੀਕੇ ਨਾਲ ਜੇ ਰੱਖੂੰਗਾ ਫਿਰ ਤੁਸੀਂ ਕਹਿਣਾ ਵੀ ਹਾਂ ਇਹਨੂੰ ਕਟਮਾਰ ਕਰਦਾ ਹਾਂ ਮੈਂ ਤਾਂ ਆਪਦੇ ਤਰੀਕੇ ਨਾਲ ਖੜਾਈ ਸੀ ਕਿ ਸਾਡੇ ਘਰ ਆਇਆ ਸਾਡੇ ਭਾਂਤੋੜ ਘਰ ਦੇ ਅੰਦਰ ਨੂੰ ਬੜੇ ਤੇ ਉਹ ਮੈਂ ਆਪਦੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੂੰ ਪਾਸੇ ਕਰ ਰਹੀ ਸੀ ਤੇ ਉਹਨਾਂ ਨੇ ਮੈਨੂੰ ਵੀ ਧੱਕਾ ਮਾਰਿਆ ਤੇ ਮੇਰੇ ਵੀ ਮਾਰਿਆਂ ਦੀ ਬਾਅਦੋਂ ਜ਼ਿਆਦਾ ਕੁੱਟ ਮਾਰ ਕੀਤੀ ਸੀ ਇਹ ਸਾਭ ਦੀ ਮੰਗ ਕਰਦੇ ਹਾਂ ਜਿਉਂਨੀਆਂ ਵੱਤ ਬਸ ਇਹ ਦਿੱਤੀ ਜਾਵੇ ਉਹਨਾਂ ਨੂੰ ਵੀ ਪਤਾ ਲੱਗੇ ਵੀ ਕਿਸੇ ਦੇ ਘਰੇ ਐਦਾਂ ਕਦਮ ਪਾਉਣ ਤੋਂ ਪਹਿਲਾਂ ਸੋਚਣਾ ਚਾਹੀਦਾ ਵੀ ਮਾਸੂਮ ਬੱਚਿਆਂ ਤੇ ਐਦਾਂ ਹਮਲਾ ਕਰਨਾ ਕੋਈ ਗੱਲ ਨਹੀਂ ਸੀ ਕੋਈ ਬਾਤ ਨਹੀਂ ਸੀ ਜੀ ਐਡੀ ਹਾਂਜੀ ਕੀ ਨਾਮ ਹੈ ਬੇਟਾ ਹਰਮਨ ਪੁਲਿਸਿੰਗ ਸਸਾ ਹਰਮਨ ਕੀ ਹੋਇਆ ਤੁਹਾਡੇ ਜਿਹੜੇ ਘਰ ਆ ਕਿ ਤੁਹਾਡੇ ਤੇ ਜਿਹੜਾ ਹਮਲਾ ਹੋਇਆ ਕੁਝ ਨਹੀਂ ਜੀ ਉਹ ਮੇਰੇ ਜੀਜੇ ਨੇ ਭੁੰਡ ਆਇਆ ਸੀ ਮੈਨੂੰ ਮਾਰਨਿੰਗ ਟਾਂ ਤੇ ਵੀ ਕਹਿੰਦਾ ਵੀ ਐਂ ਕਰਕੇ ਆਗਾ ਲਗਾ ਦੋ ਜੀ ਉਹਦੇ ਵਿੱਚ ਠੀਕ ਹੈ ਜੀ ਉਸ ਦਿਵਾਰ ਮੈਂ ਉਹ ਇਹੀ ਆਖਿਆ ਵੀ ਤੁਹਾਡੇ ਗੈਰਲੀ ਮੈਟਰ ਆ ਵੀ ਤੁਸੀਂ ਆਪਸ ਵਿੱਚ ਰੱਖੋ ਜੋ ਵੀ ਆ ਉਹ ਸਾਡੇ ਤੇ ਗੱਲ ਨਾ ਲੱਖਿਓ ਵੀ ਮੈਂ ਜਦੋਂ ਜੀਜੀ ਆ ਗਈ ਉਹਦੋਂ ਗੱਲ ਕਰ ਲਵਾਂਗਾ ਤੇ ਉਹ ਮੈਨੂੰ ਬੋਲਣ ਲੱਗ ਗਿਆ ਵੀ ਮੈਂ ਐਂ ਕਰਦੂ ਝੂ ਕਰਦੂ ਕਿਉਂਕਿ ਇਹ ਤੈਨੂੰ ਮੇਰੇ ਸੁਭਾਅ ਦਾ ਪਤਾ ਕਿਉਂਕਿ ਜੋ ਪਹਿਲਾਂ ਵੀ ਕਰਦਾ ਮਰਦਾ ਰਿਹਾ ਵਾ ਜਦੋਂ ਉਹ ਮੈਨੂੰ ਕਹਨ ਉਹ ਮੈਂ ਫੋਨ ਕੱਟਦਾ ਮਤਲਬ ਚਾ ਕੋਈ ਨਹੀਂ ਭੁਗਾਈ ਕਰਦਾ ਪਈ ਜਾਂਦੇ ਜਾਂ ਦੀਦੀ ਅੱਗੇ ਉਹਦੋਂ ਗੱਲ ਕਰ ਲਾਂਗੇ ਉਸ ਤੋਂ ਬਾਅਦ ਉਹਨੇ ਫੇਰ ਦੁਬਾਰਾ ਮੰਮੀ ਨੂੰ ਫੋਨ ਲਾ ਲਿਆ ਮੈਂ ਕੱਟਤਾ ਉਹਨੇ ਮੰਮੀ ਨੂੰ ਫੋਨ ਲਾ ਲਿਆ ਮੰਮੀ ਨੂੰ ਅਗਾ ਤਵਾ ਬੋਲ ਨਾ ਗਏ ਤੇ ਉਸ ਤੋਂ ਬਾਅਦ ਮੇਰੇ ਡੈਡੀ ਛੁੱਟੀ ਡਿਊਟੀ ਤੋਂ ਆਏ ਸੀਗੇ ਉਹਨਾਂ ਨੇ ਫੋਨ ਫੜ ਲਿਆ ਤੇ ਡੈਡੀ ਨੂੰ ਵੀ ਅਗਾ ਤਵਾ ਬੋਲ ਲਿਆ ਕਹਿੰਦਾ ਮੈਂ ਇਹ ਕਰ ਦੂ ਜੋ ਕਰ ਦੂੰ ਧੰਕਿਆਂ ਦੇ ਲੱਗ ਗਏ ਤੇ ਮੈਂ ਕਭੀ ਚੱਲ ਸੀ ਆ ਕੇ ਬੀਤੇ ਆ ਕੇ ਗੱਲ ਕਰ ਲੈਨੇ ਜਿਹੜੀ ਵੀ ਹੈਗੀ ਐ ਦੀਦੀ ਨੂੰ ਆਪਾਂ ਛੁੱਟੀ ਦਿਵਾ ਲੈਨੇ ਤੇ ਜਦੋਂ ਹੀ ਅਸੀਂ ਉੱਥੇ ਗਏ ਸਾਨੂੰ ਨਹੀਂ ਸੀ ਪਤਾ ਵੀ ਉਹਦੀ ਪਲਾਨਿੰਗ ਪੂਰੀ ਬਣੀ ਵੀ ਐ ਪਹਿਲਾਂ ਤੇ ਉੱਥੇ ਗਏ ਤੇ ਉਹ ਕੰਨ ਵੀ ਜਦੋਂ ਡਿਊਟੀ ਉੱਥੇ ਨਾਲਕਸਰ ਕਰਦਾ ਉਹ ਨਾਲਕਸਰ ਕਰਕੇ ਉਹ ਕਹਿੰਦਾ ਵੀ ਘਰੇ ਚੱਲੋ ਘਰੇ ਗੱਲ ਕਰਦੇ ਆ ਇਹ ਕਹੇ ਚੱਲ ਘਰੇ ਚੱਲ ਵੜ ਇਹ ਕਰੇ ਤਰਫੇ ਇਹ ਉਹ ਦਵਾ ਜੋ ਸਕੂਲ ਨੂੰ ਸਿੱਧਾ ਹੋਵੇ ਦੀਦੀ ਤੇ ਪੈਂਡੀ ਪੜਾਉਂਦੇ ਦੀਦੀ ਉੱਤੇ ਕੌਂਕੀ ਕਲਾ ਤੇ ਜੇ ਸਕੂਲ ਨੂੰ ਸਿੱਧਾ ਹੋਗਾ ਪਰ ਉਹਨੇ ਪਹਿਲਾਂ ਵੀ ਸਕੂਲ 'ਚ ਦੀਦੀ ਨੂੰ ਕੁੱਟਮਾਰ ਕੀਤੀ ਸੀਗੀ ਮੈਂ ਉਹਨਾਂ ਕਹਿੰਦਾ ਵੀ ਬਾਈ ਤੂੰ ਸਕੂਲ ਨਾ ਜਾ ਛੁੱਟੀਆਂ ਸਿਵਾ ਦਿੰਨੇ ਆ ਕਹਿੰਦਾ ਨਹੀਂ ਮੈਂ ਸਕੂਲ ਜਾਣਾ ਉਹ ਤੇ ਮੈਂ ਉਹਨੂੰ ਰੋਕਣ ਲੱਗ ਗਿਆ ਉਹਦੀ ਪਲੈਨਿੰਗ ਬਣੀ ਹੋਈ ਸੀ ਜੀ ਮੈਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਸੀ ਤੇ ਉੱਥੇ ਮੇਰਾ ਨਾਂ ਵੀ ਕਟਮਾਰ ਕਰਨੀ ਸ਼ੁਰੂ ਕਰਤੀ ਉਹਨੇ ਹੱਥ ਪਾਈ ਹੋ ਗਿਆ ਤੇ ਉਦੋਂ ਬਾਅਦ ਚੁੱਕੀ ਹੋਇਆ ਜੀ ਕਹਿੰਦਾ ਆਉਦੀ ਨਹੀਂ ਲੈ ਜਾਏ ਤੁਸੀਂ ਇਹ ਕਟਮਾਰ ਸ਼ੁਰੂ ਕਰਤੀ ਮੈਂ ਉਹਦੇ ਡੈਡੀ ਨੂੰ ਫੋਨ ਲਾਇਆ ਵੀ ਡੈਡੀ ਗੱਲ ਵਧ ਗਈ ਵੀ ਤੁਸੀਂ ਆ ਜਾਓ ਡੈਡੀ ਫਿਰ ਮਗਰ ਆਏ ਉਹਨਾਂ ਨੇ ਆਉਂਦਿਆਂ ਇਤਨਾ ਠਾਣੇ ਤਲਾਹ ਦਿੱਤੀ ਠਾਣੇ ਵਾਲਿਆਂ ਨੇ ਵੀ ਤੁਸੀਂ ਜਾ ਕੇ ਕੁੜੀ ਨੂੰ ਲੈ ਆਓ ਇੱਕ ਮੋੜ ਦੇ ਸਾਬੇ ਕੋਲੇ ਦਰਖਾਸਤ ਲਿਖਾ ਦਿਓ ਮੋੜ ਦੇ ਇਹ ਦਰਖਾਸਤ ਵੀ ਰੱਖਾ ਗਏ ਆਂ ਘਰੋਂ ਕੁੜੀ ਨੂੰ ਲੈ ਕੇ ਆਏ ਆਂ ਜਦੋਂ ਤੇ ਉਦੋਂ ਉਹ ਉਦੋਂ ਵੀ ਉਹਨੇ ਧਮਕੀਆਂ ਦਿੱਤੀਆਂ ਵੀ ਮੈਂ ਇਦਾਂ ਕਰੂੰਗਾ ਜੋ ਕਰੂੰਗਾ ਵੀ ਤੁਸੀਂ ਕੁੜੀ ਨੂੰ ਲੈ ਜਾਓ ਵੀ ਮੈਂ ਨਹੀਂ ਰੱਖਣੀ ਵੀ ਜੇ ਮੈਂ ਰੱਖੂੰਗਾ ਤਾਂ ਮੈਂ ਆਪਦੇ ਤਰੀਕੇ ਨਾਲ ਰੱਖੂੰਗਾ ਜਿਹੜਾ ਮਤਲਬ ਤੁਹਾਡੇ ਘਰ ਅੱਗੇ ਹਮਲਾ ਹੋਇਆ ਜਿਹੜਾ ਹਮਲਾ ਹੋਇਆ ਜੀ ਉਹ ਦਾ ਵੀ ਮਤਲਬ ਰਾਤ ਨੂੰ ਆਇਆ ਉਹ ਉਹਦੇ ਪਗਲ ਭੇਜੇ ਵੀ ਸੀਗੇ ਜੀ ਉਹਦਾ ਭਰਾ ਸੀਗਾ ਜਦੋਂ ਨਾਲ ਵੀ ਮਾਰਨਿੰਗ ਮਤਲਬ ਮੈਂ ਗਿਆ ਸੀ ਤੇ 2 ਵਜੇ ਇੱਥੇ 2:30 ਵਜੇ ਸੀ ਘਰੇ ਆ ਵੀ ਸੀਗੇ ਦੀਨ ਲੈ ਕੇ ਉਸ ਤੋਂ ਬਾਅਦ ਚ ਸ਼ਾਮ ਨੂੰ ਉਹਨਾਂ ਨੇ ਹਮਲਾ ਕੀਤਾ ਜੀ ਬੰਦੇ ਭੇਜ ਕੇ ਉਹਦੇ ਜਿਹਦਾ ਇੱਕ ਛੋਟਾ ਭਰਾ ਸੀਗਾ ਜੀ ਸੰਦੀਪ ਸਿੰਘ ਤੇ ਕੋਦੇ ਮਾਮੇ ਦਾ ਮੁੰਡਾ ਸੀਗਾ ਰਣਜੀਤ ਕਲਾਂ ਤੋਂ ਹਰਮਨ ਜੋਤੀ ਤੇ ਜਦੋਂ ਮਤਲਬ ਮੈਂ ਬਾਹਰ ਇੱਥੇ ਲ lobby 'ਚ ਫਿਰਦਾ ਸੀ ਮੈਂ ਬਾਹਰ ਨਿਕਲਣ ਲੱਗਾ ਤੇ ਮੈਂ ਵੇਖਿਆ ਵੀ ਬਹਰੋਂ ਬੰਦੇ ਭੱਜ ਕੇ ਆਈ ਜਾਂਦੇ ਆ ਤੇ ਸੰਦੀਪ ਦੇ ਹੱਥ 'ਚ ਏ ਕਿਰਪਾਨ ਸੀਗੀ ਜਦੋਂ ਉਹਨਾਂ ਨੂੰ ਰੋਕਣ ਲੱਗਾ ਤੇ ਉਹਨੇ ਮੇਰੇ ਹੱਥ ਤੇ ਵਾਰ ਕਰਤਾ ਜੀ ਜਦੋਂ ਵਾਰ ਕਰਤਾ ਤੇ ਮੈਂ ਦੂਜੇ ਹੱਥ ਨਾਲ ਦੂਜੇ ਮੁੰਡੇ ਨੂੰ ਰੋਕਿਆ ਤਾਂ ਉਹਨੇ ਮੇਰੇ ਗੱਟ ਤੇ ਮਾਰਿਆ ਜੀ ਬੇਸਬਾਲ ਤੇ ਬੇਸਬਾਲ ਮਾਰ ਕੇ ਦੂਜੇ ਮੁੰਡੇ ਜਿਹੜੇ ਪਿੱਛੇ ਸੀਗੇ ਉਹ ਮੇਰੇ ਉੱਤਾਂ ਨੂੰ ਕਿ ਮਾਰਨ ਲੱਗੇ ਉਹ ਅੰਦਰ ਵੜ ਗਏ ਅੰਦਰ ਵੜਨਸਾਰ ਉਹਨਾਂ ਨੇ ਮੇਰਾ ਭਰਾ ਵੇਖਿਆ ਬਾਹਰ ਸਾਹਮਣੇ ਖੜਾ ਸੀਗਾ ਜੀ ਅੰਦਰ ਨਿਕਲਣ ਲੱਗਾ ਜਦੋਂ ਪੰਡ ਤੋੜੀ ਬਰਦਰ ਮੇਰੇ ਬਾਹਰ ਆਉਣ ਸੀ ਗਈ ਕਿ ਹੋਣ ਲੱਗ ਗਿਆ ਤੇ ਜਦੋਂ ਬ੍ਰਦਰ ਬਾਹਰ ਆਉਣ ਲੱਗਾ ਹੀ ਉਹਨਾਂ ਨੇ ਇਹਦੇ ਨੱਕ ਤੇ ਮਾਰਿਆ ਤੇ ਇਹ ਵੀ ਸੱਟ ਪਾਈ ਉਹਨਾਂ ਨੇ ਥੱਲੇ ਉਦੋਂ ਬਾਅਦ ਉਹਨਾਂ ਨੇ ਮੇਰੀ ਮਾਂ ਦਾ ਕਿਤੇ ਕਿਤੇ ਮਾਰੀ ਪ੍ਰਜਾਏ ਨੂੰ ਮਾਰੀ ਤੇ ਜਾਨੀ ਕਿ ਵੀ ਖਾਸੀ ਕੁੱਟ ਮਾਰ ਕਰਕੇ ਗਈ ਜਿਵੇਂ ਨਸ਼ਾ ਕੀਤਾ ਹੁੰਦਾ ਇਦਾਂ ਇਹ ਅੰਨਾਂ ਵਾਂਗੂ ਆਏ ਤੇ ਅੰਨਾਂ ਵਾਂਗੂ ਗਈ ਆਪਾਂ ਤੋੜਦੇ ਕੀ ਹੋਇਆ ਬੜਾ ਜੀ ਪੰਨ ਤੋੜਦੇ ਸਾਡੇ ਸ਼ੀਸ਼ੇ ਭੰਨ ਗਏ ਘਰ ਦੇ ਤੇ ਗੱਡੀ ਦੇ ਸ਼ੀਸ਼ੇ ਭੰਨ ਗਏ ਗੱਡੀਆਂ ਖੜੀਆਂ ਜੀ ਬਾਹਰ ਕਿੰਨਾ ਕਨਿਸ਼ਾਨ ਕਰਕੇ ਉਹਨਗੇ ਤੁਹਾਡੇ ਨਿਸ਼ਾਨ ਤੁਹਾਡੇ ਸਾਹਮਣੇ ਹੀ ਕਾਫੀ ਹੋਇਆ ਇਹ ਵੀਡੀਓ ਬਣਾਈ ਪਈ ਮੇਰੀ ਠੀਕ ਹੈ ਯਕੀਨਨ ਵੀ ਮੁੰਡਾ ਫੜਿਆ ਤਾਂ ਉਹ ਕੀ ਮੰਨਦਾ ਸੀਗਾ ਉਹ ਮੰਨਦਾ ਸੀ ਵੀ ਮੇਰੀ ਭੂਆ ਦਾ ਮੁੰਡਾ ਵੀ ਲੈ ਕੇ ਆਇਆ ਮੈਨੂੰ ਕੌਂਕਿਆਂ ਤੋਂ ਸੰਦੀਪ ਸਿੰਘ ਉਹ ਜੀ ਤੇ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਕਦ ਤੇ ਆਏ ਆ ਕਿੰਨੇ ਜਾਣੇ ਆਏ ਆ ਕਹਿੰਦਾ ਵੀ ਮੈਂ ਆ ਤੇ ਸੰਦੀਪ ਆ ਤੇ ਬਾਕੀ ਮੁੰਡੇ ਨਾਲ ਉਹਦੇ ਵੀ ਉਹ ਲੈ ਕੇ ਆ ਉਹ ਮੈਂ ਜਾਣਦਾ ਨਹੀਂ ਕਿਉਂਕਿ ਬਾਕੀਆਂ ਦੇ ਮੂੰਹ ਬੰਨੇ ਸੀ ਜਦੋਂ ਇਹਨੇ ਮੇਰੇ ਹਮਲਾ ਕੀਤਾ ਤਾਂ ਇਹਨੇ ਮੇਰੇ ਬ੍ਰਦਰ ਤੇ ਹਮਲਾ ਕੀਤਾ ਅੰਦਰ ਵੜਿਆ ਉਸ ਤੋਂ ਬਾਅਦ ਜਦੋਂ ਉਹਨੂੰ ਮਰੋ ਕੇ ਰਿਆ ਪੈ ਗਿਆ ਸੀ ਉਹਦੇ ਮੂੰਹ 'ਤੇ ਕੱਪੜਾ ਲਾਤਾ ਤੇ ਬਾਹਰ ਸੀਗਾ ਜੀ ਮੈਂ ਮੇਰੇ ਚੜਕ ਗਿਆ ਦੂਜਾ ਮੁੰਡਾ ਮੇਰੇ ਜਿਹਾ ਅੜਖ ਕੇ ਡੈਗ ਪਿਆ ਜੋ ਡੈਗ ਪਿਆ ਤੇ ਮੇਰੀ ਮੰਮੀ ਨੂੰ ਵੀ ਪਿਛਲੇ ਮੁੰਡੇ ਨੇ ਧੱਕਾ ਮਾਰਿਆ ਮੰਮੀ ਉਹ ਤੇ ਡੈਗ ਪਿੱਤੇ ਉਹਨਾਂ ਨੇ ਖੜ ਲਏ ਜੀ ਉਹ ਇਨਸਾਫ ਦੀ ਮੰਗ ਕਰਦੇ ਹਾਂ ਇਨਸਾਫ ਦੀ ਇਹ ਮੰਗ ਕਰਦੇ ਆ ਜੀ ਜੋ ਕਾਨੂੰਨੀ ਕਾਰਵਾਈ ਬੰਦ ਹੋ ਉਹਨਾਂ ਤੇ ਕੀਤੀ ਜਾਵੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਜਿਹੜਾ ਕੁਝ ਅਸੀਂ ਦੱਸਿਆ ਸੀ ਉਹ ਤਾਂ ਲਿਖਿਆ ਨਹੀਂ ਗਿਆ ਜੀ ਬਿਆਨਾਂ ਦੀ ਕਾਪੀ ਅਸੀਂ ਲੈ ਕੇ ਆਂਦੀ ਜਦੋਂ ਬੜੀ ਉਹਦੇ ਵਿੱਚ ਸਾਰਾ ਕੁਝ ਗਲਤ ਲਿਖਿਆ ਗਿਆ ਜੀ ਮੇਰੀ ਭੈਣ ਦਾ ਨਾਮ ਵੀ ਗਲਤ ਲਿਖਿਆ ਗਿਆ ਸਾਡਾ ਮੋਬਾਈਲ ਨੰਬਰ ਵੀ ਗਲਤ ਲਿਖਿਆ ਗਿਆ ਜੀ ਜੋ ਕੁਝ ਹੋਇਆ ਸਾਡੇ ਨਾਲ ਉਹ ਨਹੀਂ ਲਿਖਿਆ ਗਿਆ ਜੀ ਜਿਹੜੀ ਅਸਲੀ ਬਿਆਨਾਂ ਦੀ ਕਾਪੀ ਜੋ ਕੁਝ ਅਸੀਂ ਲਿਖਾਇਆ ਸੀਗਾ ਜੀ ਉਹ ਸਾਡੇ ਕੋਲ ਹੈ ਜੀ ਠੀਕ ਹੈ ਉਹਦੇ ਨਾਲ ਤੁਸੀਂ ਮੈਚ ਕਰਕੇ ਦੇਖ ਸਕਦੇ ਆ ਜੀ ਠੀਕ ਹੈ ਸਾਡੀ ਤਰਹੀ ਬੇਨਤੀ ਹੈ ਵੀ ਜੋ ਕੁ ਸਾਡੇ ਨਾਲ ਹੋਇਆ ਉਹ ਸਹੀ ਸਹੀ ਲਿਖਿਆ ਜਾਵੇ ਜੀ ਤੁਸੀਂ ਐਸਐਸਪੀ ਸਾਹਿਬ ਦੇ ਪੇਸ਼ ਹੋਏ ਤਾਂ ਉਹਨਾਂ ਨੇ ਕੀ ਕੀਤਾ ਤੁਹਾਨੂੰ ਐਸਐਸਪੀ ਸਾਹਿਬ ਦੇ ਪੇਸ਼ ਹੋਣਾ ਜੀ ਉਹਨਾਂ ਨੂੰ ਉਹਨਾਂ ਤੁਸੀ ਜਾਣਾਗਾ ਨਹੀਂ ਜਦੋਂ ਪਹਿਲਾਂ ਗਏ ਸੀਗੇ ਤਾਂ ਤੋਂ ਥਾਣੇ ਚ ਜਾ ਕੇ ਮੈਂ ਤਾਂ ਤੁਹਾਡੇ ਥਾਣੇ ਦਰਬਾਰ ਕੀ ਤੁਹਾਨੂੰ ਵਿਸ਼ਵਾਸਦਾ ਆ ਗਿਆ ਪਹਿਲਾਂ ਇਹ ਉਹਦਾ ਪਰਚਾ ਘਟਨ ਦਾ ਨਹੀਂ ਸੀ ਮੰਨ ਰਹੇ ਵੀ ਇਹਨਾਂ ਦਾ ਉਹੀ ਪੁਲਸ ਦਾ ਜੋਰ ਲੱਗਿਆ ਸੀ ਤੇ ਉਹਨਾਂ ਦੇ ਪੰਚਾਇਤੀ ਬੰਦਿਆਂ ਦਾ ਜੋਰ ਲਾਇਆ ਗਿਆ ਸੀ ਵੀ ਰਾਜੀ ਨਾ ਨਹੀਂ ਹੋਵੇ ਹੂੰ ਕਿਉਂਕਿ ਸਾਡੇ ਤਾਂ ਵੀ ਮੇਰਾ ਪੇਪਰ ਵੀ ਸੀਗਾ ਜੀ ਹੁਣ 29 ਤਰੀਕ ਦਾ ਐਡਮਿਟ ਕਾਰਡ ਆ ਪੋਸਟ ਦੇ ਅੰਦਰ ਫਰਮ ਪਰ ਹੀ ਆਇਆ ਠੀਕ ਹੈ ਤੇ ਉਹਨਾਂ ਦਾ ਇਹ ਜੋਰ ਲੱਗਾਗਾ ਵੀ ਇਹ ਰਾਜੀਨਾਮਾ ਹੋ ਜਵੇ ਤੇ ਅਸੀਂ ਮੰਗ ਕਰਦੇ ਹਾਂ ਵੀ ਸਾਡੀ ਜਿਹੜੀ ਇਹ ਵੀ ਬਣਦੀ ਕਾਰਵਾਈ ਕੀਤੀ ਜਾਵੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਜੋ ਸਾਡੇ ਨਾਲ ਹੋਈ ਆ ਵੀ ਉਹੀ ਲਿਖੀ ਜਾਵੇ ਕੋਈ ਬਣਾ ਕੇ ਕਰਣਾ ਨਹੀਂ ਤੁਹਾਨੂੰ ਤੇ ਬਾਕੀ ਅਸੀਂ ਬਾਹਰ ਅੰਦਰ ਕੰਮ ਧੰਦੇ ਜਾਣਾ ਜੀ ਠੀਕ ਹੈ ਜੀ ਸਾਰੇ ਮਤਲਬ ਮੇਰਾ ਬ੍ਰਦਰ ਵੀ ਜਾਂਦਾ ਮੈਂ ਵੀ ਜਾਂਦਾ ਮੇਰਾ ਪਾਪਾ ਵੀ ਜਾਂਦੇ ਡਿਊਟੀ ਬੀਜੇ ਸਾਡੇ ਤੋਂ ਕੋਈ ਗੱਲੂ ਕੋਈ ਗੱਲਬਾਤ ਹੋਊਗੀ ਜਾਣ ਪਾਣ ਵਾਲਾ ਹੋਊਗਾ ਤਾਂ ਉਹ ਜ਼ਿੰਮੇਵਾਰ ਸੰਦੀਪ ਸਿੰਘ ਤੇ ਸਾਡਾ ਪ੍ਰਾਣਾ ਕੁਲਵੰਤ ਸਿੰਘ ਹੋਊਗਾ ਜੀ ਤੇ ਜਿਹੜਾ ਉਹਦਾ ਰਿਸ਼ਤੇਦਾਰ ਆ ਮਾਮੇ ਦਾ ਮੁੰਡਾ ਅਫਰਜੋ ਸਿੰਘ ਤੇ ਜਾਂ ਉਹਦੇ ਨਾਲ ਕਿਹੋਂਗੇ ਅ ਸਰ ਜਿਹੜਾ ਘਰ ਆ ਕਿ ਹਮਲਾ ਹੋਇਆ ਜੀ ਉਹ ਮਾਮਲਾ ਤੁਹਾਡੇ ਤੇ ਅੰਚਾ ਜੀ ਧੰਨਵਾਦ ਜੀ ਹਾਂ ਜੀ ਇਸ ਸੰਬੰਧੀ 77 ਨੰਬਰ ਮੁਕੱਦਮਾ ਦਰਜ ਹੋ ਚੁੱਕਾ ਹੈ ਜੀ ਤੇ ਜੋ ਵੀ ਜਿਹਨੇ ਕੰਕੈਂ ਕੋਨ ਕਨੇ ਬੰਦੇ ਨੇ ਜੂ ਸੱਟਾਂ ਮਾਰੀਆਂ ਜਿਸ ਵੰਦੀਆ ਰਮ ਕਰਮੋਂ ਦਾ ਪਹੁੰਚ ਚੁੱਕਾ ਤੇ ਜਿਹਨੇ ਸੱਟਾਂ ਦੇ ਰਿਜ਼ਲਟ ਹੋਂ ਤੇ ਅਗਲੇ ਇੱਕ ਨੂੰ ਨਿਗਰਭੀ ਤੇ ਜੋ ਵੀ ਤੇ ਇਹਨਾਂ ਸਾਫ ਹੋਇਆ ਚੁੱਕਾ ਠੀਕ ਸਰ ਜਿਹੜੀ ਐਫ ਆਈ ਦਰਜ ਹੋਈ ਹੈ ਕਿਹਦੀ ਕਿਹਦੇ ਖਿਲਾਫ ਹੋਈ ਹੈ ਜੀ ਇਹ ਦੋ ਤਾਂ ਆ ਗਿਆ ਬਾਈ ਨੇ ਤੇ ਜਿਹੜੇ 6-7 ਆ ਜਾਣਗੇ ਠੀਕ ਹੈ